ਤਰਨਤਾਰਨ ਦੇ ਸਰਹੱਦੀ ਪਿੰਡ ਘਰਿਆਲਾ ਵਿੱਚ ਵਾਰਦਾਤ ਹੋਈ ਹੈ, ਜਿੱਥੇ ਇੱਕ ਸੁਨਿਆਰੇ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਦਮਾਸ਼ ਵਟਸਐਪ ਰਾਹੀਂ ਫੋਨ ਕਰਦਾ ਸੀ ਤੇ ਫਿਰੌਤੀ ਦੀ ਮੰਗ ਕਰ ਰਿਹਾ ਸੀ, ਲੇਕਿਨ ਪੈਸੇ ਨਾ ਦੇਣ ਦੇ ਚੱਲਦਿਆਂ ਬਦਮਾਸ਼ਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਕੰਮ ਕੀ ਕਰਦੇ ਤੁਸੀਂ?
ਮੇਰਾ ਸੁਨਿਆਰੇ ਦੀ ਦੁਕਾਨ ਆ।
ਕੀ ਗੱਲ ਹੋਈ ਜੋ ਗੋਲੀਆਂ ਚੱਲੀਆਂ ਇੱਥੇ?
ਅਸੀਂ ਰੋਟੀ ਪਾਣੀ ਖਾ ਕੇ ਰਾਤ ਸੁੱਤੇ ਆ, ਲੰਮੇ ਪੈਣ ਲੱਗੇ ਹਲੇ ਤੇ ਇੱਕਦਮ ਸਾਨੂੰ ਖੜਾਕਾ ਆਇਆ। ਅਸੀਂ ਜੋ ਭੱਜ ਕੇ ਵੇਖਿਆ ਤਾਂ ਉਹਨੇ ਨੂੰ ਬੰਦੇ ਅਣਪਛਾਤੇ ਬੰਦੇ ਫਾਇਰ ਕਰਕੇ ਭੱਜ ਗਏ ਸੀ। ਕੈਮਰੇ ਵੇਖੇ ਤੇ ਕੈਮਰੇ 'ਚ ਸਾਨੂੰ ਕੋਈ ਸਮਝ ਨਹੀਂ ਆਈ।
ਕੀ ਕਾਰਨ, ਕੋਈ ਰੰਜਿਸ਼ ਸੀ? ਕੀ ਕਾਰਨ ਕੀ ਬਣਿਆ ਹੈ?
ਰੰਜਿਸ਼ ਤੇ ਕੋਈ ਨਹੀਂ। ਅੱਜ ਤੋਂ 8 ਦਿਨ ਪਹਿਲਾਂ ਮੈਨੂੰ ਕੋਈ ਬਾਹਰੋਂ ਕਾਲਾਂ ਆਈਆਂ, ਪਰ ਮੈਂ ਫੋਨ ਨਹੀਂ ਚੁੱਕਿਆ ਕਿਉਂਕਿ ਬਾਹਰ ਦਾ ਨੰਬਰ ਸਾਡਾ ਕੋਈ ਬਾਹਰ ਹੈਗਾ ਨਹੀਂ। ਇਸ ਕਰਕੇ ਮੈਂ ਕਿਹਾ ਵੀ ਮੈਂ ਫੋਨ ਚੁੱਕ ਕੇ ਕੀ ਕਰਨਾ ਵਾ।
ਕਿਸੇ ਨਾਲ ਕੋਈ ਲੜਾਈ ਝਗੜਾ ਹੋਵੇ ਜਾਂ ਕੋਈ ਰੰਜਿਸ਼?
ਸਾਡਾ ਕਿਸੇ ਨਾਲ ਲੜਾਈ ਝਗੜਾ ਨਹੀਂ, ਪਿੰਡ 'ਚ ਪੁੱਛ ਸਕਦੇ ਤੁਸੀਂ।
ਪੈਸੇ ਦੀ ਮੰਗ ਕੀਤੀ ਗਈ?
30 ਲੱਖ ਰੁਪਏ ਫਿਰੌਤੀ ਮੰਗੀ ਆ। ਰੱਬ ਦਾਸੂਵਾਲ ਆਪਣਾ ਨਾਂ ਦੱਸਦਾ ਵਾ, ਮੈਨੂੰ ਵਾਇਸ ਮੈਸੇਜ ਭੇਜਿਆ ਉਹਨੇ। ਗੋਲੀਆਂ ਚਲਾਉਣ ਤੋਂ ਅੱਧੇ ਘੰਟੇ ਬਾਅਦ ਉਹਨੇ ਫੋਨ ਕਰਤਾ ਵਾ ਵੀ ਮੈਂ ਤੈਨੂੰ ਟ੍ਰੇਲਰ ਵਿਖਾਤਾ ਵਾ ਤੇ ਹੁਣ ਆਪਦੇ ਬੱਚਿਆਂ ਦੀ ਹਿਫਾਜ਼ਤ ਕਰ ਲਈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਆ ਕਿ ਸਾਡੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ। ਜੇ ਕੋਈ ਸਾਡਾ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਪੁਲਿਸ ਹੋਊਗੀ ਜਾਂ ਪ੍ਰਸ਼ਾਸਨ ਹੋਊਗਾ।